ਇਹ ਤਾਂ ਮਾਂ ਪਿਓ ਦੀ ਚੰਗੀ ਉਹ ਹੈਗੀ ਹੈ ਬਖਸ਼ਿਸ਼ ਲਾ ਲਓ, ਉਹਨਾਂ ਦਾ ਆਸ਼ੀਰਵਾਦ ਲਾ ਲਓ, ਜੋ ਸਾਨੂੰ ਇੰਨਾ ਬਲ ਮਿਲਿਆ ਆ ਕਿ ਅਸੀਂ ਚੰਗੇ ਕੰਮਾਂ ਵੱਲ ਤੁਰੇ ਆ। ਸਾਡੇ ਮਾਂ ਪਿਓ ਨੇ ਇੰਨਾ ਇਹ ਸਾਨੂੰ ਉਹ ਸ਼ੈਆਂ ਨਹੀਂ ਦਿੱਤੀਆਂ ਵੀ ਤੁਸੀਂ ਪਾਰਟੀਆਂ ਕਰੋ, ਸ਼ਰਾਬਾਂ ਪੀਓ, ਇੱਦਾਂ ਦੇ ਕੰਮ ਕਰੋ। ਚੰਗੇ ਕੰਮ ਕਰਨ ਵਾਸਤੇ ਉਹਨਾਂ ਨੇ ਸਾਨੂੰ ਪੂਰਾ ਆਸ਼ੀਰਵਾਦ ਦਿੱਤਾ ਅਤੇ ਅਸੀਂ ਕਰ ਰਹੇ ਹਾਂ।
ਜੀ, ਮੇਰਾ ਨਾਮ ਸੂਰਜ ਵਰਮਾ ਆ ਤੇ ਅਸੀਂ ਇਹੀ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਜਿੱਦਾਂ ਸਾਡੇ ਭਰਾ ਨੇ ਆਪਣੇ ਜਨਮ ਦਿਨ ਦੇ ਮੌਕੇ ਤੇ ਉਪਰਾਲਾ ਦਿੱਤਾ ਬਲੱਡ ਕੈਂਪ ਦਾ, ਖੂਨਦਾਨ ਸਭ ਤੋਂ ਵੱਡਾ ਕੈਂਪ ਹੈ, ਤੇ ਅਸੀਂ ਇਹੀ ਕਹਿਣਾ ਚਾਹੁੰਦੇ ਯੂਥ ਨੂੰ, ਆਪਣੇ ਨਸ਼ੇ ਛੱਡ ਕੇ ਜੋ ਆਪ- ਆਪਣੇ ਜਨਮ ਦਿਨ ਦੇ ਮੌਕੇ ਤੇ ਜਾਂ ਕੋਈ ਵੀ ਕੋਈ ਵੀ ਫੰਕਸ਼ਨ ਹੋਵੇ, ਕੋਈ ਵੀ ਪ੍ਰੋਗਰਾਮ ਹੋਵੇ, ਵਧੀਆ ਤੋਂ ਵਧੀਆ ਕੰਮ ਕਰਨ। ਤੇ ਅਸੀਂ ਉਹੀ ਕਹਿਣਾ ਚਾਹੁੰਦੇ ਆ ਕਿ ਜਿੱਦਾਂ ਸਾਡੇ ਭਰਾ ਨੇ ਕੈਂਪ ਲਾਇਆ ਆਪਣੇ ਜਨਮ ਦਿਨ ਦੇ ਮੌਕੇ ਤੇ, ਹਰ ਬੰਦਾ ਆਪਣੇ ਜਨਮ ਦਿਨ ਦੇ ਮੌਕੇ ਤੇ ਸ਼ਰਾਬਾਂ ਪੀਂਦੇ ਆ, ਪਾਰਟੀਆਂ ਕਰਦੇ ਨੇ, ਕਲੱਬਾਂ 'ਚ ਜਾਂਦੇ ਨੇ, ਕੇਕ ਐਂ ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਹਰ ਮੌਕੇ ਤੇ ਕੇਕ ਕੱਟਦੇ ਨੇ, ਕੇਕ ਉਹਦੀ ਬੇਅਦਬੀ ਕਿਸੇ ਗਰੀਬ ਬੱਚੇ ਦੇ ਮੂੰਹ 'ਚ ਪਵੇ ਕੇਕ ਕੋਈ ਕਿਸੇ। ਅਸੀਂ ਜਿੱਦਾਂ ਰੋਡ ਤੇ ਜਿਹੜੇ ਬ- ਆਪਣੇ ਅ, ਆਪਣੇ ਲੋਕ ਬੈਠੇ ਹੁੰਦੇ ਨੇ, ਉਹਨਾਂ ਨੂੰ ਉਹਨਾਂ ਲਈ ਅ, ਯੋਗਦਾਨ ਕੁਝ ਪਾਈਏ, ਬਲੱਡ ਕੈਂਪ ਲਾਈਏ, ਇਹੀ ਕਹਿਣਾ ਚਾਹੁੰਦੇ ਸਰ।
ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਸਰ ਇਹੀ ਮੈਸੇਜ ਹੈ ਕਿ ਆਪਣੇ ਨਸ਼ੇ ਛੱਡ ਕੇ ਚੰਗੇ ਕੰਮ ਕਰੋ, ਇਹੀ ਮੈਸੇਜ ਹੈ ਸਰ।
ਮੇਰਾ ਨਾਮ ਜੀ ਰਾਹੁਲ ਸ਼ਰਮਾ ਹੈ ਜੀ।
ਅੱਜ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਕੈਂਪ ਇਸ ਆਪਣੇ ਛੋਟੇ ਭਰਾ ਦੇ ਜਨਮ ਦਿਨ ਤੇ ਲਾਇਆ ਗਿਆ, ਹਿਮਾਂਸ਼ੂ ਮਹਿਰਾ ਜੀ ਦੇ, ਤੇ ਇਹੀ ਮੇਰਾ ਸੰਦੇਸ਼ ਹੈ ਨੌਜਵਾਨ ਨੂੰ ਤੇ ਆਪਣੇ ਪੰਜਾਬ ਨੂੰ ਵੀ ਕਿ ਜਿਸ ਹਿਸਾਬ ਨਾਲ ਅਸੀਂ ਪੂਰੇ ਦੇਸ਼ 'ਚ ਆਪਣੇ ਪੰਜਾਬ ਨੂੰ ਦਿਖਾਇਆ ਜਾਂਦਾ ਕਿ ਇਹ ਨਸ਼ੇ ਵੱਲ ਤੁਰ ਰਿਹਾ, ਇਸ ਵਾਰ ਇਹ ਦਿਖਾਇਆ ਜਾਵੇ ਕਿ ਕਿਸ ਹਿਸਾਬ ਨਾਲ ਉਪਰਾਲਾ ਕਰ ਰਹੇ ਆ ਸਾਡੇ ਨੌਜਵਾਨ ਪੀੜ੍ਹੀ ਕਿ ਜਨਮ ਦਿਨ ਤੇ ਸ਼ਰਾਬਾਂ ਨਾ ਪੀ ਕੇ, ਨਸ਼ੇ ਨਾ ਕਰਕੇ ਪੰਜਾਬ ਨੂੰ ਅੱਗੇ ਵਧਾ ਰਹੇ ਨੇ, ਕਿ ਬਲੱਡ ਕੈਂਪ ਲਾ ਕੇ ਕਿ ਇੱਦਾਂ ਦਾ ਉਪਰਾਲਾ ਕਰੋ ਕਿ ਪੰਜਾਬ ਸਾਡਾ ਅੱਗੇ ਵਧੇ ਤੇ ਪੰਜਾਬ ਦੀ ਇੱਕ ਛਵੀ ਸੁਧਾਰੀ ਜਾਵੇ ਕਿ ਨਸ਼ੇ ਵੱਲ ਨਹੀਂ ਸਾਡਾ ਪੰਜਾਬ, ਇਸ ਸਮੇਂ ਸਾਡਾ ਨੌਜਵਾਨ ਅੱਛੇ ਕੰਮਾਂ ਵੱਲ ਤੁਰ ਰਿਹਾ।
ਹਾਂਜੀ ਹਾਂਜੀ, ਹੁਣੇ ਕਢਾ ਠੀਕ ਹੈ।
ਇਸ ਪੰਜਾਬ ਦਾ ਜਿਹੜਾ ਨਾਮ ਵਿਗਾੜਿਆ ਗਿਆ, ਉਹਨੂੰ ਸੁਧਾਰਨ ਦੇ ਲਈ ਜਿਹੜਾ ਨੌਜਵਾਨ ਅੱਗੇ ਵੱਧ ਰਿਹਾ, ਇੱਦਾਂ ਹੀ ਵੱਧਦਾ ਰਹੇ ਤੇ ਪੰਜਾਬ ਦਾ ਨਾਮ ਰੋਸ਼ਨ ਹੁੰਦਾ ਰਹੇ ਸਾਡੇ ਭਰਾਵਾਂ ਦਾ।
ਕਿੰਨਵਾਂ ਕੈਂਪ ਲੱਗ ਰਿਹਾ ਹੈ?
ਇਹ ਸਾਡਾ ਪਹਿਲਾ ਕੈਂਪ ਲੱਗ ਰਿਹਾ।
ਬਸ ਇਹੀ ਕਹਿਣਾ ਚਾਹੁੰਦੇ ਆ ਵੀ ਨੌਜਵਾਨ ਪੀੜ੍ਹੀ ਨੂੰ ਚੰਗੇ ਕੰਮ ਕਰਨੇ ਚਾਹੀਦੇ ਆ ਤੇ ਨਸ਼ੇ ਪੱਤੇ ਛੱਡ ਕੇ ਸਮਾਜ ਭਲਾਈ ਦੇ ਸਾਨੂੰ ਕੰਮਾਂ 'ਚ ਅੱਗੇ ਆਉਣਾ ਚਾਹੀਦਾ ਹੈ।
ਇਹ ਕੈਂਪ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਸਵੇਰ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਲਗਾਇਆ ਗਿਆ ਜੀ।
ਕਿੰਨੇ ਕੁ ਲੋਕ ਇਸ ਕੈਂਪ ਦਾ ਹਜੇ ਤੱਕ ਫਾਇਦਾ ਲੈ ਚੁੱਕੇ ਆ?
ਕੈਂਪ ਦਾ ਫਾਇਦਾ ਪੰਜਾਹ ਤੋਂ ਸੌ ਲੋਕ ਲੈ ਚੁੱਕੇ ਆ ਹੁਣ ਮੈਂ। ਹਾਂਜੀ ਹਾਂਜੀ।
ਕਿਹੜੀ ਕਿਹੜੀ ਚੀਜ਼ ਦਾ ਕੈਂਪ ਲੱਗਾ ਹੈ?
ਇਹ ਸਿਰਫ ਬਲੱਡ ਕੈਂਪ ਲਾਇਆ ਜੀ।
ਬਲੱਡ ਕੈਂਪ ਕਿੰਨੇ ਕੁ ਬੰਦੇ ਬਲੱਡ ਦੇ ਚੁੱਕੇ ਆ?
ਸੱਠ ਸੱਤਰ ਦੇ ਚੁੱਕੇ ਹੋਏ ਤਾਂ।
ਸੱਠ ਸੱਤਰ ਦੇ। ਕਿੰਨੀ ਕੁ ਉਮੀਦ ਹੈ ਕਿ ਕਿੰਨੇ ਕੁ ਚਾਂਸ ਆ?
ਉ- ਉਮੀਦ ਤਾਂ ਆਪਣੀ ਪੰਜ ਸੌ ਦੀ ਹੈਗੀ ਆ, ਬਾਕੀ ਜਿੰਨੇ ਹੋ ਜਾਣ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ, ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਆ, ਆਪਣੇ ਨਸ਼ੇ ਪੱਤੇ ਛੱਡ ਕੇ। ਤੁਹਾਨੂੰ ਪਤਾ ਹੀ ਆ ਪੰਜਾਬ ਦਾ ਅੱਜ ਕੱਲ੍ਹ ਕੀ ਮਾਹੌਲ ਹੋਇਆ ਦਾ, ਉਹ ਚੀਜ਼ਾਂ ਛੱਡ ਕੇ ਸਾਰੀਆਂ ਸਾਨੂੰ।
ਕਿਹੜੇ ਹਸਪੀਟਲ ਦੀ ਟੀਮ ਆਈ ਹੋਈ ਹੈ?
ਇਹ ਸੀ ਐਮ ਸੀ ਤੋਂ ਆਏ ਜੀ ਟੀਮ।